ਵਰਨਾ ਗੱਡੀ, ਦੋ ਕਰੋੜ ਦੀ ਕੋਠੀ ਵਿਰਾਟ ਗ੍ਰਿਜ, ਦੋ ਆਈਫੋਨ ਬਰਾਮਦ ਹੋਏ ਮੌਕੇ ਤੇ। ਕਿੱਥੋਂ ਆਇਆ ਕਾਂਸਟੇਬਲ ਕੋਲ ਇੰਨਾ ਪੈਸਾ? ਸੁੱਤੀ ਹੋਈ ਸੀ ਸਰਕਾਰ ਜਾਂ ਸੁੱਤਾ ਹੋਇਆ ਸੀ ਮੁਲਾਜ਼ਮ? ਦੋ ਹਜ਼ਾਰ ਬਾਈ ਦਾ ਨਾਲ ਰਹੀ ਜਾਂਦਾ ਬਲਵਿੰਦਰ ਸਿੰਘ ਹੈ। ਕਿੰਨਾ ਮੈਂ ਕਰਪਾਈ ਆ। ਕਹਿੰਦੇ ਕੀ ਸਬੂਤ ਹੈ ਤੁਹਾਡੇ ਨਾਲ ਰਹਿੰਦਾ, ਉਹਦੇ ਨਾਲ ਰਹਿੰਦਾ, ਕੀ ਸਬੂਤ ਹੈ? ਆ ਸ਼ਰੇਆਮ ਸਬੂਤ ਹੀ ਹੈ। ਕੋਰਟ ਦੇ ਵਿੱਚ ਕੀ ਕਰਨ ਆਇਆ ਸੀ? ਲੈਣਾ ਦੇ ਵਿੱਚ ਉਹ ਚਿੱਟਾ ਲੈ ਕੇ ਆਂਦੀ ਸੀਗੀ, ਉਹਦੇ ਕੋਲ ਥਾਰ ਗੱਡੀ ਦੇ ਸਪੀਕਰ ਲੱਗੇ ਸੀ, ਉਹ ਚਿੱਟਾ ਲੈ ਕੇ ਆਂਦੀ ਸੀ, ਨਾਕਾ ਨੂੰ ਟੱਪਦੀ ਸੀ ਕਿਉਂਕਿ ਉਹ ਪੁਲਿਸ ਵਾਲੀ ਸੀਗੀ। ਬਲਵਿੰਦਰ ਸਿੰਘ ਕੁੜੀਆਂ ਦੇ ਵਿੱਚ ਵੇਚਦਾ ਸੀਗਾ, ਸਰਸੇ ਵੇਚਦਾ ਸੀ, ਉੱਚਾ ਮੰਡੀ ਵੇਚਦਾ ਸੀ। ਇੱਕ ਇੱਕ ਗੱਲ ਦੀ ਸਬੂਤ ਆ ਮੇਰੇ ਕੋਲ, ਪਰ ਪ੍ਰਸ਼ਾਸਨ ਨੇ ਸੁਣੀ ਨਹੀਂ ਮੇਰੀ। ਕਿਉਂ ਨਹੀਂ ਸੁਣੇਗੀ? ਵੱਡੇ ਅਧਿਕਾਰੀਆਂ ਨਾਲ ਲਿੰਕ ਸੀਗੇ, ਉਹਦੇ ਪਰਦੇ ਮੈਂ ਫਾਸ਼ ਕਰ ਰਹੀ ਹਾਂ, ਮੈਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕਾਹਦੇ ਵਾਸਤੇ? ਤੁਹਾਡੀ ਪਬਲਿਕ ਦੇ ਸਾਹਮਣੇ ਮੇਰੇ ਥੱਪੜ ਮਾਰਿਆ ਬਲਵਿੰਦਰ ਸਿੰਘ ਨੇ। ਕਹਿੰਦੇ ਉਹਨੂੰ ਅਰੈਸਟ ਕਰ ਲਿਆ, ਉਹਨੂੰ ਅਰੈਸਟ ਕਰ ਲਿਆ। ਕਿੱਥੇ ਉਹਨੂੰ ਅਰੈਸਟ ਕੀਤਾਗਾ? ਆਪ ਦਾ ਕੀ ਲੈਣ ਆਇਆ? ਮੈਨੂੰ ਅੱਜ ਪਬਲਿਕ ਦੇ ਸਾਹਮਣੇ ਥੱਪੜੋ ਥੱਪੜੀ ਕਰੀ ਜਾਂਦਾ, ਕੱਲ ਨੂੰ ਮੇਰੇ ਨਾਲ ਕੁਝ ਵੀ ਕਰ ਦਿੰਦਾ। ਜ਼ਿੰਮੇਵਾਰੀ ਚੱਕੂਗੀ ਸਰਕਾਰ? ਚੱਕਦੀ ਆ ਜ਼ਿੰਮੇਵਾਰੀ ਸਰਕਾਰ? ਮੈਂ ਅਧਿਕਾਰੀਆਂ ਦੇ ਨਾਮ ਲੈਂਦੀ ਆ, ਆਈਪੀਐਸ ਰੈਂਕ ਦੇ ਬੰਦਿਆਂ ਦੀ ਸਪੋਰਟ ਕਰਦੇ ਨੇ, ਮੈਂ ਉਹਨਾਂ ਦੇ ਕਰ ਲੈਂਦੀ ਆ। ਮੇਰੇ ਬੱਚਿਆਂ ਦੀ ਸੁਰੱਖਿਆ ਤਾਂ ਹੈ, ਮੇਰੀ ਸੁਰੱਖਿਆ ਤੇ ਕੌਣ ਜ਼ਿੰਮੇਵਾਰ ਹੈ? ਮੈਨੂੰ ਕੁਝ ਵੀ ਹੋ ਗਿਆ, ਮੈਂ ਮੇਰੇ ਬੱਚਿਆਂ ਸਮੇਤ, ਦੋਵੇਂ ਕੁੜੀਆਂ ਸਮੇਤ ਬੱਸ ਸਟੈਂਡ ਦੇ ਕੋਲ ਭੁੱਖ ਹੜਤਾਲ ਤੇ ਬਹੂੰਗੀ। ਕੁਛ ਮਰਜ਼ੀ ਹੋ ਜਾਏ, ਚਾਹੇ ਮੈਨੂੰ ਅੰਦਰ ਕਰ ਦੋ, ਚਾਹੇ ਮੈਨੂੰ ਕੁਛ ਮਰਜ਼ੀ ਕਰ ਦੋ, ਮੈਂ ਇਸ ਜਨਾਨੀ ਦੇ ਪਰਦੇ ਫਾਸ਼ ਕਰੂੰਗੀ। ਜਿਹੜੇ ਜਿਹੜੇ ਅਧਿਕਾਰੀਆਂ ਨੇ ਸਪੋਰਟ ਕੀਤੀ, ਮੈਂ ਉਹਨਾਂ ਦੇ ਪਰਦੇ ਫਾਸ਼ ਕਰੂੰਗੀ।
ਇਹ ਜੋ ਤੁਸੀਂ ਵੀਡੀਓ ਵੇਖੀ ਹੈ, ਇਹ ਗੁਰਮੀਤ ਕੌਰ ਤੇ ਬਲਵਿੰਦਰ ਸਿੰਘ ਦੀ ਲੜਾਈ ਦੀ ਹੈ। ਇਹ ਅਦਾਲਤ ਦੇ ਵਿੱਚ ਹੋ ਰਹੀ ਲੜਾਈ ਹੈ। ਬਲਵਿੰਦਰ ਸਿੰਘ ਉਹ ਸ਼ਖਸ ਹੈ ਜਿਸ ਦੀ ਚਿੱਟਾ ਕੁਈਨ ਦੇ ਨਾਲ ਯਾਰੀਆਂ ਦੇ ਕਿੱਸੇ ਅੱਜਕੱਲ ਬੜੇ ਖੁੱਲ੍ਹੇਆਮ ਚੱਲ ਰਹੇ ਨੇ। ਦੋਵਾਂ ਮੀਆਂ ਬੀਬੀ ਦੀ ਲੜਾਈ ਕਚਹਿਰੀਆਂ ਦੇ ਵਿੱਚ ਹੋਈ ਹੈ, ਪੁਲਿਸ ਨੇ ਵਿੱਚ ਪੈ ਕੇ ਛਡਾਇਆ ਹੈ, ਪਰ ਵੱਡੇ ਸਵਾਲ ਗੁਰਮੀਤ ਕੌਰ ਖੜੇ ਕਰ ਚੁੱਕੀ ਹੈ। ਤੁਹਾਨੂੰ ਪਤਾ ਹੀ ਹੈ ਕਿ ਸਤਾਰਾਂ ਗ੍ਰਾਮ ਚਿੱਟੇ ਦੇ ਨਾਲ ਬਠਿੰਡਾ ਦੇ ਵਿੱਚ ਲੇਡੀ ਕਾਂਸਟੇਬਲ ਇੰਸਟਾ ਕੁਈਨ ਨੂੰ ਕੱਲ ਅਮਨਦੀਪ ਕੌਰ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਉਸਦੇ ਕੋਲੋਂ ਚਿੱਟੇ ਦੀ ਬਰਾਮਦਗੀ ਤੇ ਉਸਦੇ ਜਿਹੜੇ ਤਾਣੇ ਬਾਣੇ ਉਹ ਖੁੱਲ੍ਹ ਕੇ ਬਾਹਰ ਆ ਰਹੇ ਨੇ। ਗੁਰਮੀਤ ਕੌਰ ਨੇ ਵੱਡੇ ਖੁਲਾਸੇ ਕੀਤੇ ਨੇ। ਕਈ ਅਫਸਰਾਂ ਦੇ ਵੱਲ ਇਸ਼ਾਰਾ ਗੁਰਮੀਤ ਕੌਰ ਨੇ ਕੀਤਾ ਹੈ, ਕਿਵੇਂ ਅਮਨਦੀਪ ਕੌਰ ਥਾਰ ਦੇ ਵਿੱਚ ਚਿੱਟਾ ਲਿਆਉਂਦੀ ਸੀ ਤੇ ਬਲਵਿੰਦਰ ਸਿੰਘ ਉਰਫ ਸੋਨੂ ਉਹ ਚਿੱਟੇ ਨੂੰ ਅੱਗੇ ਸਪਲਾਈ ਕਰਦਾ ਸੀ। ਉਹਨੇ ਦੱਸਿਆ ਕਿ ਕਿਸ ਤਰ੍ਹਾਂ ਨਾਲ ਕਰੋੜਾਂ ਰੁਪਏ ਦੀ, ਦੋ ਕਰੋੜ ਰੁਪਏ ਦੀ ਬਠਿੰਡਾ ਦੇ ਇੱਕ ਪੋਸ਼ ਇਲਾਕੇ 'ਚ ਕੋਠੀ ਹੈ ਅਤੇ ਵਰਨਾ ਗੱਡੀ ਹੈ, ਦੋ ਦੋ ਆਈਫੋਨ ਨੇ। ਇਹ ਆਪਣੇ ਆਪ ਦੇ ਵਿੱਚ ਇੱਕ ਸਿਪਾਹੀ ਦੇ ਕੋਲ ਹੋਣੇ ਹੈਰਾਨੀ ਪੇਸ਼ ਕਰਦੇ ਨੇ, ਜਿਸ ਦਾ ਕੋਈ ਕਹਿ ਲਈਏ ਕਿ ਪੁਰਾਣਾ ਬੈਕਗ੍ਰਾਉਂਡ ਜਿਹੜਾ ਹੈ ਉਹ ਇਸ ਤਰ੍ਹਾਂ ਦਾ ਨਹੀਂ ਹੈ ਕਿ ਉਹ ਮਾਲਦਾਰ ਸੀ, ਪੈਸੇ ਵਾਲਾ ਸੀ। ਇਹ ਗੁਰਮੀਤ ਕੌਰ ਦੇ ਖੁਲਾਸੇ ਨੇ, ਪਰ ਦੂਜੇ ਪਾਸੇ ਸਰਕਾਰ ਨੇ ਫਿਲਹਾਲ ਚੁੱਪ ਵੱਟੀ ਹੋਈ ਹੈ, ਕਿਉਂਕਿ ਪੁਲਿਸ ਮਹਿਕਮੇ ਦੇ ਵਿੱਚ ਹਫੜਾ ਦਫੜੀ ਹੈ। ਪੁਲਿਸ ਮਿੱਟੀ ਪਾਊ ਕੰਮ ਬਹੁਤ ਛੇਤੀ ਸ਼ੁਰੂ ਕਰਦੀ ਹੈ। ਕੋਈ ਹੋਰ ਆਪਰੇਸ਼ਨ ਪੁਲਿਸ ਕਰੇ ਨਾ ਕਰੇ, ਜਦੋਂ ਉਹਨਾਂ ਤੇ ਕੋਈ ਗੱਲ ਆ ਜਾਂਦੀ ਆ, ਉਹ ਮਿੱਟੀ ਪਾਊ ਆਪਰੇਸ਼ਨ ਉਸੇ ਵੇਲੇ ਹੀ ਸ਼ੁਰੂ ਕਰ ਦਿੰਦੇ ਨੇ। ਕਿਹਾ ਜਾਂਦਾ ਹੈ ਕਿ ਕਈ ਵੱਡੇ ਅਫਸਰਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ, ਕਈ ਵੱਡੇ ਅਫਸਰ ਕੋਸ਼ਿਸ਼ਾਂ ਕਰ ਰਹੇ ਨੇ ਮਾਮਲੇ ਨੂੰ ਸਮੇਟਣ ਦੀਆਂ ਤੇ ਮਿੱਟੀ ਪਾਉਣ ਦੀਆਂ। ਇਸੇ ਵੱਲ ਇਸ਼ਾਰਾ ਗੁਰਮੀਤ ਕੌਰ ਨੇ ਕੀਤਾ ਹੈ।